ਸਰ, ਤੁਸੀਂ ਬੜਾ ਕੁਝ ਆਪਣੀ ਅੱਖਾਂ ਦੇ ਨਾਲ ਦੇਖਿਆ ਹੋਇਆ। ਭਾਵੇਂ ਤੁਸੀਂ 82 83 ਦੀ ਗੱਲ ਕੀਤੀ ਹੈ ਨਾ, ਉਸ ਤੋਂ ਬਾਅਦ ਦੀ ਹੁਣ ਤੱਕ ਦੀ ਗੱਲ ਕਰ ਰਹੇ ਹਾਂ ਆਪਾਂ। ਵਿਧਾਨ ਸਭਾ ਦੇ ਵਿੱਚ ਇਹ ਗੱਲ ਜ਼ਰੂਰ ਚੱਲਦੀ ਹੈ ਕਿ ਜਿੰਨੇ ਵੀ ਪੁਲਿਸ ਥਾਣੇ ਨੇ ਆਪਣੇ ਜ਼ਿਲ੍ਹਿਆਂ ਦੇ, ਪੰਜਾਬ ਦੇ, ਉੱਥੇ ਜਿੰਨੇ ਵੀ ਜਵਾਨ ਨੇ, ਜੋ ਵੀ ਕੰਮ ਕਰ ਰਹੇ ਆ, ਉਹਨਾਂ ਦੇ ਡੋਪ ਟੈਸਟ ਹੋਣੇ ਚਾਹੀਦੇ ਆ। ਵਿਧਾਨ ਸਭਾ ਤੇ ਆਵਾਜ਼ ਗੂੰਜਦੀ ਹੈ।
ਦੇਖੋ, ਮੈਂ ਇਹ ਸੁਣਿਆ ਸੀਗਾ ਤੇ ਦੇਖਿਆ ਵੀ ਸੀਗਾ। ਸਾਡੇ ਕਾਂਗਰਸ ਦੇ ਹੀ ਇੱਕ ਐਮਐਲਏ ਸਾਹਿਬ ਸਰਦਾਰ ਪ੍ਰਗਟ ਸਿੰਘ ਹੋਣਾਂ ਦੇ, ਜੱਗ ਜ਼ਾਹਰ ਗੱਲ ਆ, ਉਹਨਾਂ ਨੇ ਇਸ ਗੱਲ ਨੂੰ ਉਠਾਇਆ ਸੀ ਤੇ ਨਾਲ ਇਹ ਕਿਹਾ ਸੀਗਾ ਕਿ ਜੀ ਹਰ ਇੱਕ ਥਾਣੇ ਦੇ ਵਿੱਚ ਦੋ ਜਾਂ ਤਿੰਨ ਪੁਲਿਸ ਦੇ ਮੁਲਾਜ਼ਮ ਨਸ਼ੇੜੀ ਨੇ ਜਾਂ ਨਸ਼ਾ ਕਰਦੇ ਨੇ। ਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਬਹੁਤ ਵਾਰੀ ਕਿਹਾ ਪਹਿਲੇ CM
Are you agree with him?
No, I don't agree with. I agree with him to a limited extent. ਜਿਹੜਾ ਤਰੀਕੇ ਨਾਲ ਉਹਨਾਂ ਨੇ, ਦੇਖੋ, ਸਾਡੇ 423 ਪੁਲਿਸ ਸਟੇਸ਼ਨ ਨੇ ਪੰਜਾਬ ਦੇ। ਜੇ ਉਹਨਾਂ ਦੀ ਗੱਲ ਮੰਨੀਏ ਕਿ ਹਰ ਪੁਲਿਸ ਸਟੇਸ਼ਨ 'ਚ ਸਾਡੇ ਦੋ ਨਸ਼ੇੜੀ ਜਵਾਨ ਨੇ, ਤੇ ਕਿੰਨੇ ਬਣੇ? 846।
846।
ਸਾਡੀ 80,000 ਦੀ ਸਟਰੋਂਗ ਫੋਰਸ ਹੈ ਔਰ 24 ਘੰਟੇ ਕੰਮ ਕਰਦੀ। ਮੈਜੋਰਿਟੀ ਆਫ them, 70-80% force ਜਿਹੜੀ ਹੈ, ਉਹ ਡਟ ਕੇ ਕੰਮ ਕਰਦੀ। ਠੀਕ ਹੈ, ਇਹਦਾ ਮਤਲਬ ਮੇਰੇ 846, ਉਹਨਾਂ ਦੇ ਕਹਿਣ ਮੁਤਾਬਕ 846 ਬੰਦੇ ਪੂਰੇ ਪੰਜਾਬ 'ਚ ਜੇ ਨਸ਼ੇ ਵਾਲੇ ਨੇ। ਮੈਂ ਇਹ ਵੀ ਦੇਖਿਆ ਜਿੰਨਾ ਜਿਹੜੇ ਸਾਡਾ ਐਨੂਅਲ ਮੈਡੀਕਲ ਚੈੱਕਅਪ ਹੁੰਦਾ ਹੈ, ਠੀਕ ਹੈ, ਔਰ ਫਿਰ ਹਰ ਪੁਲਿਸ ਕਾਂਸਟੇਬਲ ਹੁਣ ਜਿਹੜਾ ਭਰਤੀ ਹੁੰਦਾ, ਉਹਦਾ ਡੋਪ ਟੈਸਟ ਹੁੰਦਾ ਹੈ। ਲੇਕਿਨ ਮੈਂ ਇਹ ਵੀ ਗੱਲ ਦਾ ਧਾਰਨੀ ਹੈ ਕਿ ਅਸੀਂ ਉਸੇ ਸੁਸਾਇਟੀ ਤੋਂ ਪੰਜਾਬ 'ਚ ਆਉਂਦੇ ਨੇ ਜਿਹਦੇ 'ਚ ਨਸ਼ੇ ਦੀ ਭਰਮਾਰ ਆ, ਤੇ ਇੰਨੀਆਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਨਾ ਪੋਲੀਟੀਕਲ ਲੀਡਰਸ਼ਿਪ, ਨਾ ਪੁਲਿਸ ਦੇ ਬੈਸਟ ਐਫਰਟਸ ਦੇ ਬਾਵਜੂਦ ਵੀ ਅਸੀਂ ਇਹਨੂੰ ਖਤਮ ਨਹੀਂ ਕਰ ਸਕੇ। ਤੇ ਸਾਡੇ ਪੁਲਿਸ ਦੇ ਵਿੱਚ ਨਸ਼ੇ ਵਾਲੇ ਕਰਨ ਵਾਲੇ, ਸੇਵਨ ਕਰਨ ਵਾਲੇ ਲੜਕੇ ਹੋਣਗੇ, ਲੇਕਿਨ ਐਸਐਚਓ ਤੋਂ ਹੀ ਮੋਨੀਟਰਿੰਗ, ਹਲਕਾ ਅਫਸਰ ਦੀ ਮੋਨੀਟਰਿੰਗ ਦੇ ਵਿੱਚ ਜਦੋਂ ਆਉਂਦਾ ਹੈ ਕਿ ਜੇ ਕੋਈ ਨਸ਼ਾ ਕਰਦਾ ਹੈ, ਉਹਨੂੰ ਸਮਝਾਉਣ ਦੀ ਵੀ ਕੋਸ਼ਿਸ਼ ਕਰਦੇ ਆ। ਲੇਕਿਨ ਮੈਂ ਇਹ ਵੀ ਦੇਖਿਆ ਕਿ ਡਿਸਮਿਸ ਵੀ ਹੋਏ ਨੇ, ਲੇਕਿਨ ਉਹਨਾਂ ਦਾ ਤਰੀਕਾ ਗਲਤ ਕਹਿਣ ਦਾ ਸੀ। ਮੈਂ ਸਰਦਾਰ ਪ੍ਰਗਟ ਸਿੰਘ ਹੋਣਾਂ ਨੂੰ ਕਹੂੰਗਾ, ਬੇਨਤੀ ਕਰੂੰਗਾ ਕਿ ਇਹਨੂੰ ਰਿਵਿਊ ਕਰਨ ਇਸ ਗੱਲ ਨੂੰ। ਉਹਨਾਂ ਦੇ ਉਸ ਸਵਾਲ ਤੋਂ ਸ਼ਾਇਦ ਇੰਜ ਲੱਗਦਾ ਕਿ ਸ਼ਾਇਦ ਸਾਡੀ ਪੁਲਿਸ ਫੋਰਸ ਨਸ਼ੇੜੀ ਹੈ। ਨਹੀਂ।
ਇਹ ਇਫੈਕਟ ਨੈਸ਼ਨਲ ਲੈਵਲ ਤੇ ਵੱਡਾ ਪੈ ਸਕਦਾ ਹੈ ਫੋਰਸ?
ਨੈਸ਼ਨਲ ਲੈਵਲ ਤੇ ਪਏ ਚਾਹੇ ਨਾ ਪਏ, ਮੈਂ ਤਾਂ ਪੁਲਿਸ ਦੀ ਗੱਲ ਕਰ ਰਿਹਾ ਕਿ ਸਾਡੀ ਪੁਲਿਸ ਦੇ ਵਿੱਚ ਜੇ ਫਰਜ਼ ਕਰੋ 1000 ਬੰਦਾ ਪੂਰੀ 80,000 ਦੀ ਫੋਰਸ ਦੇ ਵਿੱਚ ਮੁਲਾਜ਼ਮ 'ਚ ਕੋਈ ਐਡਿਕਸ਼ਨ ਦਾ ਇਸ਼ੂ ਹੈਗਾ ਆ, ਜਿਹਨੂੰ ਸੁਪਰਵਾਈਜ਼ਰੀ ਅਫਸਰ ਹੈਂਡਲ ਕਰਦੇ ਨੇ, ਔਰ ਐਨੂਅਲ ਮੈਡੀਕਲ ਚੈੱਕਅਪ ਵੀ ਹੁੰਦਾ ਆ ਸਾਰੇ ਦਾ, ਪੂਰੇ ਕਲਾਸ 4 ਤੋਂ ਲੈ ਕੇ ਉਹਨਾਂ ਦਾ, ਇੰਨੀ ਕੁ ਪਰਸੈਂਟੇਜ ਦੇ ਵਿੱਚ ਇੰਨੇ ਕੁ ਮੁਲਾਜ਼ਮਾਂ ਦੇ ਨਾਲ ਸਾਡੀ ਪੁਲਿਸ ਵਰਕਿੰਗ 'ਚ ਫਰਕ ਨਹੀਂ ਪੈਂਦਾ।
ਪੁਲਿਸ ਦੇ ਵਿੱਚ ਸਾਰੇ ਨਸ਼ੇੜੀ ਨਹੀਂ ਆ, ਤੇ ਜੇ 846 ਬੰਦਿਆਂ ਨੂੰ ਆਇਡੈਂਟੀਫਾਈ ਕਰਨਾ ਹੋਏ ਤੇ ਕਰ ਲਓ, ਹੋ ਸਕਦਾ 1000 ਵੀ ਹੋਣ, ਲੇਕਿਨ ਉਹ ਇਸ ਲੈਵਲ ਤੇ ਨਹੀਂ ਹੈ ਜਿਹਦੇ ਨਾਲ ਸਾਡੀ ਪੁਲਿਸ ਦੀ ਵਰਕਿੰਗ ਜਾਂ ਸਾਡੀ ਫਾਈਟ ਅਗੇਂਸਟ ਦੀ ਡਰੱਗ 'ਚ ਕੋਈ ਫਰਕ ਪਏ।
ਹੂੰ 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 ਹੂੰ
ਮੈਂ ਸਰਦਾਰ ਪ੍ਰਗਟ ਸਿੰਘ ਨੂੰ ਬੇਨਤੀ ਕਰਨਾ ਚਾਹੂੰਗਾ, ਅਗਲੀ ਵਾਰੀ ਇਹੀ ਗੱਲ ਕਿਸੇ ਹੋਰ ਬਿਹਤਰ ਤਰੀਕੇ ਨਾਲ ਕਹਿ ਲੈਣ, ਤਾਂ ਕਰਕੇ ਇਹ ਨਾ ਲੱਗੇ ਕਿ ਸ਼ਾਇਦ ਪੰਜਾਬ ਪੁਲਿਸ ਡਿਫੈਕਟਿਵ ਹੈ।
ਹੂੰ ਹੂੰ।
ਨਹੀਂ, ਪੰਜਾਬ ਪੁਲਿਸ ਡਿਫੈਕਟਿਵ ਨਹੀਂ।
ਸਰ, ਤੁਹਾਡੀ ਕਦੇ ਕਿਸੇ ਨਾਲ ਐਵੇਂ ਮੁਲਾਕਾਤ ਹੋ ਗਈ ਹੋਵੇ, ਕਿਸੇ ਅਫਸਰ ਨੇ ਨਸ਼ਾ ਕੀਤਾ ਹੋਵੇ, ਜਦੋਂ ਤੁਸੀਂ ਵੱਖ-ਵੱਖ ਥਾਵਾਂ 'ਤੇ ਪੋਸਟਿੰਗ ਸੀਗੇ, ਭਾਵੇਂ ਅੰਮ੍ਰਿਤਸਰ, ਭਾਵੇਂ ਪਟਿਆਲੇ ਜਾਂ ਹੋਰ ਥਾਵਾਂ ਦੇ ਉੱਤੇ ਸੀਗੇ, ਤੁਹਾਡੀ ਕਦੇ ਐਵੇਂ ਮੁਲਾਕਾਤ ਹੋ ਗਈ ਕਿ ਕੋਈ ਜ਼ਿਆਦਾ ਨਸ਼ੇ ਦੇ ਵਿੱਚ ਸੀਗਾ?
ਦੇਖੋ, ਮੈਂ ਸ਼ਰਾਬੀ ਹਾਲਤ ਦੇ ਵਿੱਚ
ਹੂੰ
ਵੀ ਦੇਖੇ ਨੇ, ਰਾਤ ਨੂੰ 9 ਵਜੇ ਤੋਂ ਬਾਅਦ ਸਾਡੀ ਪੁਲਿਸ ਫੋਰਸ ਘਰਾਂ 'ਚ ਜਾ ਕੇ ਸ਼ਰਾਬ ਪੀਂਦੀ ਹੈ, ਅਫਸਰ ਵੀ ਪੀਂਦੇ ਨੇ।
ਹੂੰ ਹੂੰ
ਮੈਂ ਤੇ ਆਪਣੇ ਡੀਜੀ ਰੈਂਕ ਦੇ ਅਫਸਰ ਨੂੰ ਜ਼ਿਆਦਾ ਸੇਵਨ ਕਰਦਿਆਂ ਵੀ ਦੇਖਿਆ।
ਅੱਛਾ ਜੀ।
ਮੈਂ ਉਹ ਸਾਡੀਆਂ ਈਵਨਿੰਗ ਮੀਟਿੰਗਸ 'ਚ ਬੈਠ ਕੇ ਆਪਣੇ ਆਪ ਨੂੰ ਜ਼ਿਆਦਾ ਇੰਜੋਏ ਕਰਦਾ ਸੀਗਾ ਕਿ ਕੋਈ ਜਦੋਂ ਅਸੀਂ ਸਾਰੇ ਜਣੇ ਦੋਸਤ ਮਿੱਤਰ ਸ਼ਰਾਬ ਪੀਣ ਲੱਗ ਜਾਂਦੇ ਆ, ਜਿਹੜਾ ਸ਼ਰਾਬ ਨਹੀਂ ਪੀਂਦਾ ਉਹ ਦੂਜਿਆਂ ਦੀਆਂ ਗੱਲਾਂ ਖੁੱਲ੍ਹ ਕੇ ਸੁਣ ਕੇ ਜ਼ਿਆਦਾ ਇੰਜੋਏ ਕਰਦਾ।
ਹੂੰ ਹੂੰ ਸੁਣ ਕੇ।
ਮੈਂ ਉਹ ਵੀ ਇੰਜੋਏ ਕਰਦੇ ਦੇਖਿਆ।
ਹੂੰ ਹੂੰ
ਮੈਂ ਇਹ ਵੀ ਦੇਖਿਆ ਕਿ ਜਿੱਥੇ ਕਿਤੇ ਡਰੱਗ ਐਡਿਕਸ਼ਨ ਦੇ ਵਿੱਚ ਪੁਲਿਸ ਦਾ ਕਾਂਸਟੇਬਲ, ਹੈੱਡ ਕਾਂਸਟੇਬਲ ਜਾਂ ASI ਸੇਵਨ ਕਰਦਾ ਸੀਗਾ, ਉਹਨਾਂ ਦੇ ਡਿਪਾਰਟਮੈਂਟਲ ਹੋ ਕੇ ਡਿਸਮਿਸਲ ਵੀ ਦੇਖੀ।
ਹੂੰ ਹੂੰ
ਠੀਕ ਹੈ, ਇੱਕ ਉਦਾਹਰਨ ਤੁਹਾਨੂੰ ਇਹ ਵੀ ਦੇ ਸਕਦਾ, ਜਦੋਂ ਮੈਂ SSP Sangrur ਸੀਗਾ
ਹੂੰ
ਤੇ ਕਾਂਗਰਸ ਦੀ ਗਵਰਨਮੈਂਟ ਸੀ ਸਰਦਾਰ ਕੈਪਟਨ ਅਮਰਿੰਦਰ ਸਿੰਘ ਹੋਣਾਂ ਦੀ, ਇਹ 2004 ਦੀ ਗੱਲ ਹੋਏਗੀ।
ਹੂੰ
SHO Malerkotla ਸੀਗੇ ਸੰਜੀਵ ਸ਼ਾਇਦ।
ਹੂੰ
ਜਿਵੇਂ ਮੈਂ ਪਹਿਲੋਂ ਗੱਲ ਕਹੀ ਹੈ ਕਿ ਕਾਫੀ ਸਾਰੇ ਲੋਕ, ਸਾਡੇ ਮੁਲਾਜ਼ਮ ਜਦੋਂ ਘਰ ਵਾਪਸ ਜਾਂਦੇ ਨੇ ਰਾਤ ਨੂੰ ਤੇ ਸ਼ਰਾਬ ਪੀਂਦੇ ਨੇ।
ਹੂੰ
ਇਹ ਵੀ ਨਹੀਂ ਹੈ ਕਿ ਉਹ ਡਰੰਕ ਹੁੰਦੇ ਹੋਣਗੇ, ਸਾਰੇ ਪੰਜਾਬ ਦੇ ਵਿੱਚ ਸ਼ਰਾਬ, ਡਿਊਟੀ ਤੋਂ ਚਲਾ ਗਿਆ, ਹੀ can do anything.
ਹੂੰ ਹੂੰ
ਉਸ ਲੜਕੇ ਨੇ ਘਰ ਗਿਆ ਸੀ ਤੇ ਦੋ ਪੈਗ ਲਗਾਏ ਹੋਣਗੇ ਸਬ ਇੰਸਪੈਕਟਰ ਨੇ, ਉਹ SHO Malerkotla ਸੀ ਸਿਟੀ।
ਹੂੰ
ਰਾਤ ਨੂੰ 11 ਕੁ ਵਜੇ ਕੋਈ ਇਨਸੀਡੈਂਟ ਹੋ ਗਿਆ
ਹੂੰ
ਤੇ ਮੁਸਤਫਾ ਸਾਹਿਬ ਉਦੋਂ IG ਸੀਗੇ ਤੇ ਉਹਨਾਂ ਦੀ ਵਾਈਫ ਸ਼ਾਇਦ ਉੱਥੋਂ MLA ਸੀਗੇ।
ਓਕੇ।
ਉਹਨਾਂ ਦਾ ਹੀ ਇੱਕ ਹੱਥ ਠੋਕਾ ਸੀ ਅੱਗੇ ਕਾਂਗਰਸ ਦਾ ਯੂਥ ਦਾ,
ਹੂੰ
ਉਹਨਾਂ ਦੀ ਲੜਾਈ ਹੋਈ ਇੱਕ ਸਿਟੀ ਦੇ ਅੰਦਰ ਇੱਕ ਢਾਬੇ ਤੇ, ਤੇ ਸੰਜੀਵ ਨੇ ਸਿਵਲ ਡਰੈਸ 'ਚ ਜਦੋਂ ਇਹਨੂੰ ਪਤਾ ਲੱਗਿਆ, ਇਹਨੇ ਆਪਣੀ ਗੱਡੀ ਪਕੜੀ ਤੇ ਆਪਣੇ ਨਾਲ ਦੋ ਮੁਲਾਜ਼ਮ ਲਏ ਤੇ ਮੌਕੇ ਤੇ ਪਹੁੰਚ ਗਿਆ ਉਸ ਢਾਬੇ ਤੇ ਉਸ ਲੜਾਈ ਨੂੰ ਰੋਕਣ ਵਾਸਤੇ ਤੇ ਬਣਦੀ ਕਾਰਵਾਈ ਕਰਨ ਵਾਸਤੇ।
ਹੂੰ ਹੂੰ
ਲੇਕਿਨ ਇਹਨੇ ਸ਼ਾਇਦ ਸ਼ਰਾਬ ਪੀਤੀ ਸੀ ਥੋੜ੍ਹੀ ਬਹੁਤ, ਸਬ ਇੰਸਪੈਕਟਰ ਨੇ। 11 ਵਜੇ ਹੁਣ ਜੇ ਜਾ ਕੇ ਮੁਸਤਫਾ ਸਾਹਿਬ ਦੇ ਬੰਦਿਆਂ ਨੇ, ਉਹ ਜਿਹੜੇ ਵੀ ਕਾਂਗਰਸਮੈਨ ਸੀਗੇ, ਉਹਨਾਂ ਨੇ ਸਾਡੇ ਉਸ ਐਸਐਚਓ ਨੂੰ ਚੁੱਕ ਕੇ ਜ਼ਬਰਦਸਤੀ ਗੱਡੀ 'ਚ ਲਿਜਾ ਕੇ ਹਸਪੀਟਲ ਲੈ ਗਏ
ਮੈਡੀਕਲ
ਕਿ ਇਹਦਾ ਮੈਡੀਕਲ ਕਰਵਾਉਣਾ। ਮੈਡੀਕਲ ਵੀ ਕਰਵਾਉਣ ਦੀ ਕੋਸ਼ਿਸ਼ ਕੀਤੀ। ਮੈਨੂੰ ਰਾਤ ਨੂੰ ਜਦੋਂ 11:30 ਵਜੇ, 12 ਵਜੇ ਦੇ ਕਰੀਬ, 12 ਵਜੇ ਤੋਂ ਪਹਿਲੋਂ ਡਿਪਟੀ ਐਸਪੀ ਜਿਹੜੇ ਹਲਕਾ ਸੀਗੇ, ਉਹਨਾਂ ਨੇ ਫੋਨ ਕੀਤਾ ਤੇ ਮੇਰਾ ਉਹਨੂੰ ਪਹਿਲੋਂ ਜਵਾਬ ਸੀਗਾ ਕਿ ਤੂੰ ਉਹ ਜਿਹੜਾ ਕਾਂਗਰਸ ਵਾਲਾ ਲੜਕਾ ਸੀਗਾ ਯੂਥ ਦਾ ਤੇ ਉਹਦੇ ਨਾਲ ਦੀ ਜਿਹੜੀ ਟੁਕੜੀ ਸੀ, ਉਹਨਾਂ ਦੇ ਵਿਰੁੱਧ ਕਾਰਵਾਈ ਕੀ ਕੀਤੀ? ਕਹਿੰਦਾ ਨਹੀਂ ਸਰ, ਉਹ ਮੁਸਤਫਾ ਸਾਹਿਬ ਕਹਿੰਦੇ ਸੀਗੇ। ਮੈਂ ਕਿਹਾ ਮੈਂ ਸੰਗਰੂਰ ਆਪਣੇ ਘਰ ਚੋਂ ਨਿਕਲ ਰਿਹਾ, ਜਿੰਨੀ ਦੇਰ ਮੈਨੂੰ ਵਰਦੀ ਪੱਗ ਪਾਉਣ ਨੂੰ ਲੱਗੀ ਓਨੀ ਦੇਰ ਲੱਗੂਗੀ। ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਉਹ ਤਿੰਨੇ ਮੁੰਡੇ ਫੜ ਕੇ ਅੰਦਰ ਦਏਂਗਾ ਤੂੰ, ਠੀਕ ਹੈ? ਮੇਰੇ ਐਸਐਚਓ ਨੂੰ ਕਹੇਂਗਾ ਸੰਜੀਵ ਨੂੰ ਕਿ ਆਪਣੇ ਘਰ ਜਾ ਕੇ ਆਰਾਮ ਕਰੇ, ਪਰਚਾ ਦਰਜ ਕਰ। ਅਸੀਂ ਉੱਥੇ ਗਏ ਆ, ਮੈਂ ਗਿਆ ਆ, ਕੇਸ ਰਜਿਸਟਰ ਕੀਤਾ ਹੈ, ਤਿੰਨਾਂ ਨੂੰ ਅਰੈਸਟ ਗ੍ਰਿਫਤਾਰੀ ਕੀ ਪਾਈ ਹੈ। ਇਹ ਵੀ ਹਕੀਕਤ ਹੈ ਕਿ ਹੁਣ ਇੱਕ ਏਡੀ ਉਹ ਐਸਐਸਪੀ ਬਰਨਾਲਾ ਹੁੰਦੇ ਸੀ ਉਦੋਂ ਮੇਰੇ ਨਾਲ, ਉਹ ਅੱਜ ਕੱਲ੍ਹ ਏਡੀਜੀ ਦੇ ਰੈਂਕ 'ਚ ਨੇ, ਰਾਦਰ I think DG ਦੇ ਰੈਂਕ 'ਚ, ਸਪੈਸ਼ਲ ਡੀਜੀ ਦੇ ਰੈਂਕ 'ਚ ਹੋਣਗੇ ਜਾਂ ਏਡੀਜੀ ਰੈਂਕ 'ਚ ਹੋਣਗੇ, ਇੰਟੈਲੀਜੈਂਸ 'ਚ ਨੇ। ਉਹ ਕੁਦਰਤੀ ਅਰਲੀ ਮਾਰਨਿੰਗ ਉਹਨਾਂ ਦਿਨਾਂ 'ਚ ਸ਼ਾਇਦ 26 ਕੇ 15 ਅਗਸਤ ਦੀ ਪਰੇਡ ਦੀ ਤਿਆਰੀ ਚੱਲਦੀ ਹੁੰਦੀ ਸੀ ਤੇ ਅਸੀਂ ਦੋਨਾਂ ਨੇ ਬਰਨਾਲੇ ਨਹੀਂ ਸੀ ਸੈਪਰੇਟ ਹੁੰਦਾ, ਸੰਗਰੂਰ ਹੀ ਹੁੰਦੀ ਸੀ ਜਿਹੜੀ 15 ਅਗਸਤ ਹੁੰਦੀ ਸੀ ਜਾਂ 26 ਜਨਵਰੀ, ਉਹਨਾਂ ਨੇ ਆਉਣਾ ਸੀ ਤੇ ਮੁਸਤਫਾ ਸਾਹਿਬ ਦਾ ਮੈਨੂੰ ਉਹਨਾਂ ਦੇ ਸਾਹਮਣੇ ਫੋਨ ਆ ਗਿਆ। ਮੁਸਤਫਾ ਸਾਹਿਬ ਕਹਿੰਦੇ ਕਿ ਮੇਰੇ ਬੰਦੇ ਛੱਡੋ। ਮੈਂ ਕਿਹਾ ਜੀ ਮੈਂ ਬੰਦੇ ਨਹੀਂ ਛੱਡਣੇ। ਉਹਨਾਂ ਨੇ ਮੇਰੇ ਐਸਐਚਓ ਦੇ ਕੱਪੜੇ ਫਾੜੇ, ਉਹਨੂੰ ਜ਼ਬਰਦਸਤੀ ਚੁੱਕ ਕੇ ਲੈ ਕੇ ਕਿਡਨੈਪ ਕਰਕੇ ਹਸਪੀਟਲ 'ਚ ਲੈ ਕੇ ਗਏ। ਉਹ ਆਪਣੀ ਡਿਊਟੀ ਤੇ ਹਾਜ਼ਰ ਆਇਆ ਸੀਗਾ, ਉਹਦੀ ਡਿਊਟੀ 'ਚ ਵਿਘਨ ਪਾਇਆ। ਉਹ ਇੱਕ ਲੜਾਈ ਦੇ ਮੌਕੇ ਸੀਨ ਤੇ ਪਹੁੰਚਿਆ ਸੀਗਾ, ਉਹ ਆਪਣੀ ਡਿਊਟੀ ਨੂੰ ਨਿਭਾਉਣ ਲਈ ਪਹੁੰਚਿਆ ਸੀ। ਮੈਂ ਉਹਦੇ ਖਿਲਾਫ ਪਰਚਾ ਨਹੀਂ, ਉਹਨਾਂ ਤੁਹਾਡੇ ਬੰਦਿਆਂ ਨੂੰ ਨਹੀਂ ਛੱਡੂੰਗਾ। ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਮੈਂ ਡੀਜੀ ਬਣੂੰਗਾ ਫੇਰ? ਮੈਂ ਕਿਹਾ ਜੀ ਜਦੋਂ ਤੁਸੀਂ ਬਣੋਗੇ ਉਦੋਂ ਮੈਂ ਦੇਖ ਲੂੰਗਾ, ਤੁਸੀਂ ਵੀ ਐਸਐਸਪੀ ਰਹੇ ਹੋ, ਮੈਂ ਵੀ ਐਸਐਸਪੀ ਹਾਂ, ਮੈਂ ਆਪਣੇ ਐਸਐਚਓ ਦੀ ਅਥਾਰਟੀ ਨੂੰ ਇੰਜ ਨਹੀਂ ਗਵਾ ਸਕਦਾ, ਨਹੀਂ ਤੇ ਮੇਰੀ ਰਿਟ ਨਹੀਂ ਚੱਲੇਗੀ, ਐਸਐਚਓ ਦੀ ਰਿਟ ਨਹੀਂ ਚੱਲੇਗੀ। ਕਹਿੰਦੇ ਉਹਨੇ ਸ਼ਰਾਬ ਪੀਤੀ ਸੀ। ਮੈਂ ਕਿਹਾ ਜੀ ਹੋ ਸਕਦਾ ਪੀਤੀ ਹੋਵੇ, ਮੇਰੀ 70% ਜਾਂ 60% ਫੋਰਸ ਆਪਣੇ ਰਾਤ ਸੌਣ ਜਾ ਕੇ ਆਪਣੀ ਡਿਊਟੀ ਪੂਰੀ ਕਰਨ ਤੋਂ ਬਾਅਦ ਹੋ ਸਕਦਾ ਪੀਂਦੀ ਹੋਏ ਤੇ ਉਹਨੇ ਵੀ ਪੀਤੀ ਹੋਏ, ਲੇਕਿਨ ਉਹ ਆਪਣੀ ਡਿਊਟੀ ਤੇ ਫੇਰ ਵੀ ਆਇਆ and he was not drunk.
ਚਲੋ, ਅਲਟੀਮੇਟਲੀ ਡੀਜੀ ਸਾਹਿਬ ਤੱਕ ਗੱਲ ਗਈ, ਸਦੀਕੀ ਸਾਹਿਬ ਡੀਜੀ ਸੀਗੇ। ਮੈਂ ਉਹਨੂੰ ਬਦਲਿਆ ਨਹੀਂ, ਮੈਂ ਫਿਰ ਅਲਟੀਮੇਟਲੀ ਇੱਕ ਸੂਟੇਬਲ ਇਹ ਕੱਢਿਆ ਕਿ ਤੂੰ ਹਫਤਾ ਛੁੱਟੀ ਤੇ ਚਲੇ ਜਾ, ਵਾਪਸ ਜੁਆਇਨ ਕਰ ਲਈਂ, ਇਹਨਾਂ ਦੀ ਬੇਲ ਹੋ ਜਾਊਗੀ ਤਾਂ ਨੋ ਪ੍ਰੋਬਲਮ, ਜਿਹੜੇ ਵੀ ਅਫੈਂਸਸ 'ਚ ਹੈ। ਲੇਕਿਨ ਮੈਂ ਨਾ ਹੀ ਉਹਨਾਂ ਦੇ ਕਹਿਣ ਤੇ ਰੋਜ਼ਨਾਮਚਾ ਫਾੜਿਆ, ਨਾ ਹੀ ਪਰਚਾ ਛੱਡਿਆ। ਉਸ ਐਸਐਚਓ ਨੂੰ ਫਿਰ ਮੈਂ ਹਫਤਾ ਬਾਅਦ ਵਾਪਸ ਆਉਣ ਤੋਂ ਬਾਅਦ ਮੈਂ ਰੋਟੇਸ਼ਨ 'ਚ ਐਥੀਕਲੀ ਟਰਾਂਸਫਰਸ ਕੀਤੀਆਂ ਤੇ ਉਹਨੂੰ ਮੈਂ ਬੈਟਰ ਪੁਲਿਸ ਸਟੇਸ਼ਨ 'ਚ ਐਸਐਚਓ ਲਗਾਇਆ। ਹੁਣ ਉਹ ਡੀਐਸਪੀ ਦੇ ਰੈਂਕ 'ਚ ਆ, ਇਹ ਪੁੱਛਿਆ ਜਾ ਸਕਦਾ।
ਅੱਛਾ।
ਇਹ ਉਹਨਾਂ ਦਿਨਾਂ ਦੀ ਗੱਲ ਹੈ ਜਦੋਂ ਮੈਂ ਐਸਐਸਪੀ ਸੰਗਰੂਰ ਸੀ, ਕਾਂਗਰਸ ਦੀ ਸਰਕਾਰ ਸੀ ਤੇ ਮੁਸਤਫਾ ਸਾਹਿਬ ਦੇ ਵਾਈਫ ਸਾਹਿਬਾਂ ਕਾਂਗਰਸ ਦੇ ਐਮਐਲਏ ਸੀ ਤੇ ਸ਼ਰਾਬ ਦੀ ਗੱਲ ਚੋਂ ਇਹ ਗੱਲ ਨਿਕਲ ਕੇ ਤੁਹਾਨੂੰ ਦੱਸੀ।
ਕੀ ਬਾਤ ਹੈ, ਉਹ ਹਜੇ ਵੀ ਕਿਤੇ ਪੋਸਟਿੰਗ ਨੇ ਉਹ?
ਡੀਐਸਪੀ ਪੋਸਟਡ ਨੇ ਕਿਤੇ ਹੁਣ।
ਓਕੇ, ਸੁਣਦੇ ਹੋਣਗੇ ਹੁਣ।
ਸੁਣ ਲੈਣ ਸੱਚੀ।